ਗਵਾਈਆਂ। ਮਨ ਦੀ ਭੁੱਖ, ਤਨ ਦੀ ਭੁੱਖ, ਨੇਤਰਾਂ ਦੀ ਭੁੱਖ, ਕੰਨਾਂ ਦੀ ਭੁੱਖ, ਇੰਦਰੀ ਦੀ ਭੁੱਖ, ਵਾਹਿਗੁਰੂ ਇੱਕੋ ਨਾਮ ਨੇ ਸਾਰੀਆਂ ਭੁੱਖਾਂ ਦਾ ਭੋਗ ਪਾ ਦਿੱਤਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈ। ਉਹ ਪਿਆਰਿਓ, ਜਦੋਂ ਨਾਮ ਆ ਗਿਆ ਬਾਕੀ ਇੱਛਾ ਕੀ ਰਹਿ ਗਈ? ਫਿਰ ਅਰਜ਼ ਹੈ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਤੇ ਨਾਮ ਹੀ ਹੈ ਜਿਹੜਾ ਮਨ ਦੀਆਂ ਇੱਛਾ ਪੂਰੀਆਂ ਕਰ ਦਿੰਦਾ। ਹਿੰਦੂ ਮਤ ਅਨੁਸਾਰ ਕਿਹਾ ਜਾਂਦਾ ਹੈ ਕਿ ਕਾਮ ਧੇਨ ਪਾਰਜਾਤ ਇਹ ਇੱਛਾ ਪੂਰੀਆਂ ਕਰਦੇ ਨੇ, ਪਰ ਗੁਰਮਤਿ ਬਚਨ ਕਰਦੀ ਹੈ, ਪਾਰ ਜਾਤ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਵਾਹਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਗੁਰੂ ਅਮਰਦਾਸ ਜੀ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਮਹਾਰਾਜ ਜੀ ਕਿੱਥੋਂ ਨਾਮ ਮਿਲਿਆ? ਕਹਿੰਦੇ ਸਦਾ ਕੁਰਬਾਨ ਕੀਤਾ ਗੁਰੂ ਵਿੱਟੋਂ ਜਿਸ ਦੀਆਂ ਇਹ ਵਡਿਆਈਆਂ। ਸਤਿਗੁਰੂ ਅੱਜ ਬਚਨ ਕਰ ਰਹੇ ਨੇ, ਵਿਖਿਆ ਮੈਂ ਕਿਨਹੀ ਤ੍ਰਿਪਤ ਨ ਪਾਈ, ਬਿਨ ਹਰ ਕਹਾ ਆਘਾਈ। ਨਾ ਰੋਜ਼ਾਨਾ ਇਹ ਬੰਦਾ ਜਿਹੜਾ ਭੋਜਨ ਛਕਦਾ ਹੈ, ਅਨੇਕਾਂ ਤਰ੍ਹਾਂ ਦੇ ਵਿਅੰਜਨ ਛਕਦਾ ਹੈ। ਇਹ ਇਹ ਮਹਾਰਾਜ ਕਹਿੰਦੇ ਨੇ ਇਹਨੂੰ ਇੱਕ ਇਹ ਵੀ ਤ੍ਰਿਸ਼ਨਾ ਲੱਗੀ ਹੈ, ਜੀਭ ਦੀ ਤ੍ਰਿਸ਼ਨਾ ਵੀ ਲੱਗੀ। ਦਿਨ ਦਿਨ ਕਰਤ ਭੋਜਨ ਬਹੁ ਵਿੰਜਨ। ਇਹਦੀ ਜਿਹੜੀ ਜੀਭ ਹੈ ਨਾ, ਇਹ ਚਸਕੋਲੀ ਤਾਂ ਵੀ ਨਹੀਂ ਰੱਜਦੀ ਪਈ। ਕਿੰਨਾ ਚਿਰ ਖਾਈ ਜਾਂਦੀ, ਲਗਾਤਾਰ ਖਾਈ ਜਾਂਦੀ। ਦੇਖੋ ਕਈ ਸਾਡੇ ਸੰਸਾਰ ਦੇ ਵਿੱਚ ਕਾਰਜ ਇਹੋ ਜਿਹੇ ਨੇ ਜੀ, ਵਿਆਹ ਵੀ ਕਹਿ ਲਓ, ਜਿਹੜੇ ਬੰਦੇ ਕਿ ਬਾਹਰ ਜਾ ਕੇ ਵਿਆਹ ਕਰਨ ਲੱਗੇ ਜੀ, ਹੁਣ ਸਵੇਰ ਦੀ ਰੋਟੀ ਜੀ, ਉਦੋਂ ਬਾਅਦ ਜੀ ਨਾਸ਼ਤਾ ਆ ਗਿਆ ਜੀ, ਉਦੋਂ ਬਾਅਦ ਲੰਚ ਆ ਗਿਆ ਜੀ, ਲੰਚ ਤੋਂ ਬਾਅਦ ਫਿਰ ਲੋਢੇ ਵੇਲੇ ਦੀ ਰੋਟੀ ਜੀ, ਫਿਰ ਰਾਤ ਨੂੰ, ਅੱਜ ਕੱਲ੍ਹ ਤਾਂ ਹੁਣ ਸੁਣੀਏ ਅੱਧੀ ਰਾਤ ਦੀ ਰੋਟੀ ਵੀ। ਤੁਸੀਂ ਇਸ ਬੰਦੇ ਦੀ ਜੀਭ ਨੂੰ ਪੁੱਛੋ ਇਹਦੀ ਹਾਲਤ ਕੀ ਹੋ ਗਈ। ਸੱਚ ਹੈ ਮਹਾਰਾਜ ਅੱਜ ਇਹ ਬਚਨ ਕਰ ਰਿਹਾ ਵੀ ਕੱਲੀ ਮਾਇਆ ਦੀ ਤ੍ਰਿਸ਼ਨਾ ਨਹੀਂ, ਇੱਥੇ ਲੋਕ ਇੰਨੇ ਕੁ ਪੇਟੂ ਹੋ ਗਏ ਨੇ, ਇਹਨਾਂ ਦੀ ਜੀਭ ਵੀ ਨਹੀਂ ਰੱਜਦੀ ਪਈ। ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਰੋਜ਼ ਬਾ ਰੋਜ਼ ਪਤਾ ਨਹੀਂ ਇਸ ਜੀਭ ਦੇ ਚਸਕੇ ਨੂੰ ਪੂਰੇ ਕਰਨ ਲਈ ਬਹੁਤ ਕੁਝ ਖਾਈ ਜਾ ਰਹੇ ਨੇ, ਤਾਂ ਕਿ ਮਿਟੈ ਨਾ ਭੁੱਖਾ, ਇਹਨਾਂ ਖਾਣ ਵਾਲਿਆਂ ਦੇ ਅੰਦਰ ਦੀ ਭੁੱਖ ਫਿਰ ਵੀ ਨਹੀਂ ਮਿਟੀ। ਤੇ ਮੈਂ ਇੱਕ ਦਿਨ ਕਿਹਾ ਸੀ, ਇਹ ਮਹਿਸੂਸ ਨਾ ਕਰਿਓ, ਸ਼ੂਗਰ ਦੀਆਂ ਗੋਲੀਆਂ ਵੀ ਖਾਈ ਜਾਂਦੇ, ਜਲੇਬੀਆਂ ਵੀ ਗੇੜਾ ਦੇਈ ਜਾਂਦੇ ਆ, ਹੈਂ, ਬਲੱਡ ਪ੍ਰੈਸ਼ਰ ਦੀ ਗੋਲੀ ਵਧਾਈ ਜਾਂਦੇ ਆ, ਜ਼ਬਾਨ ਤੇ ਕੰਟਰੋਲ ਨਹੀਂ ਕਰਦੇ ਪਏ। ਸੱਚੀ ਜੇ ਅੱਜ ਜੇ ਬੰਦਾ ਆਪਣਾ ਲਾਈਫ ਸਟਾਈਲ ਚੇਂਜ ਕਰ ਲੈ, ਆਪਣੇ ਖਾਣ ਤੇ, ਆਪਣੇ ਪਾਣ ਤੇ, ਆਪਣੇ ਬੋਲਣ ਤੇ ਪਰਹੇਜ਼ ਕਰ ਲੈ, ਗੁਰੂ ਸਾਹਿਬ ਦੀ ਹਜ਼ੂਰੀ ਚ ਕਹਿੰਦਾ ਅੱਧੀਆਂ ਦਵਾਈਆਂ ਬੰਦੇ ਦੀਆਂ ਛੁੱਟ ਜਾਣਗੀਆਂ ਜੇ ਜੀਭ ਦੇ ਟੁਕੜੇ ਨੂੰ ਕਾਬੂ ਕਰ ਲੈ ਤਾਂ।
ਪਰ ਬੰਦਾ ਨਹੀਂ ਰੱਜ ਰਿਹਾ। ਮਹਾਰਾਜ ਦੇਖੋ ਅੱਜ ਬਚਨ ਕੈਸਾ ਕਿਹਾ, ਅੱਗੇ ਦੇਖੋ ਝਿੜਕੀ ਮਾਰੀ ਕਹਾਂਗਾ, ਝਿੜਕ 'ਚ ਵੀ ਸੁੱਖ ਹੈ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ ਤਾਕੀ ਮਿਟੈ ਨਾ ਭੂਖਾ। ਇਸ ਬੰਦੇ ਦੀ ਭੁੱਖ ਨਹੀਂ ਮਿਟ ਰਹੀ। ਵਾਹਿਗੁਰੂ ਜੀ, ਸਤਿਗੁਰੂ ਜੀ ਇਹ ਸ਼ਬਦ ਵਰਤਿਆ, ਕਹਿੰਦੇ ਨੇ ਜਿਹੜਾ ਜੀਭ ਦਾ ਚਸਕੋਲਾ ਹੈ ਨਾ, ਉਹ ਕੁੱਤੇ ਦੀ ਤਰ੍ਹਾਂ ਹੈ। ਉਦਮ ਕਰੈ ਸੁਆਨ ਕੀ ਨਿਆਈ, ਸੁਆਨ ਦਾ ਅਰਥ ਹੈ ਕੁੱਤਾ, ਕਿ ਜਿਵੇਂ ਕੁੱਤਾ ਸਾਰਾ ਦਿਨ ਮੂੰਹ ਮਾਰੀ ਜਾਂਦਾ ਹੈ। ਅੱਜ ਕੱਲ੍ਹ ਤੁਸੀਂ ਸ਼ਬਦ ਇੱਕ ਸੁਣਦੇ ਹੋ, ਬਸੰਤ 'ਚ ਪੜ੍ਹਿਆ ਜਾਂਦਾ, ਚਾਕੀ ਚਾਟੈ ਚੂਨ ਖਾਏ, ਚਾਕੀ ਕਾ ਚਿਥੜਾ ਕਹਾ ਲੈ ਜਾਏ। ਕੁੱਤੇ ਦੀ ਬਿਰਤੀ ਕੀ? ਉਹਨੂੰ ਰੋਟੀ ਮਿਲ ਜਾ ਰੋਟੀ ਖਾਏਗਾ, ਉਹਨੂੰ ਟੁਕੜਾ ਮਾਸ ਦਾ ਮਿਲ ਜਾ ਉਹ ਖਾ ਲਏਗਾ, ਉਹਨੂੰ ਮਿੱਠਾ ਮਿਲ ਜਾ ਉਹ ਖਾ ਲਏਗਾ। ਇੱਥੋਂ ਤੱਕ ਕਿ ਨਿਕੰਮਾ ਕੁੱਤਾ, ਨਿਕੰਮਾ ਕਹਿ ਰਿਹਾ ਸੀ, ਵਫਾਦਾਰ ਨਹੀਂ, ਉਹ ਬਿਸ਼ਟਾ ਵਿੱਚ ਵੀ ਮੂੰਹ ਮਾਰਨ ਤੋਂ ਗੁਰੇਜ਼ ਨਹੀਂ ਕਰਦਾ। ਮਹਾਰਾਜ ਕਹਿੰਦੇ ਤੇਰੀ ਜੀਭ ਕੁੱਤੇ ਵਾਂਗ ਹੋ ਗਈ ਹੈ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ ਤਾਕੀ ਮਿਟੈ ਨਾ ਭੂਖਾ, ਉਦਮ ਕਰੈ ਸਵਾਨ ਕੀ ਨਿਆਈ। ਕੁੱਤੇ ਦੀ ਤਰ੍ਹਾਂ ਭਾਲ ਕਰਦਾ, ਸਵੇਰੇ ਤੁਰ ਪੈਂਦਾ। ਕਿਹੜੀ ਥਾਂ ਤੋਂ ਜੀਭ ਚਸਕੋਲਾ? ਮਹਾਰਾਜ ਕਹਿੰਦੇ ਨੇ ਕੁੱਤੇ ਦੀ ਬਿਰਤੀ ਤੇਰੀ ਬਣ ਗਈ ਹੈ, ਤੇਰਾ ਅੰਦਰ ਰੱਜ ਨਹੀਂ ਰਿਹਾ।